ਹੈਲੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel pendu khana ਦੇ, ਜਿਸ ਤੇ ਕਿ ਅਸੀਂ ਆਏ ਦਿਨ ਤੁਹਾਡੇ ਲਈ ਨਵੀਆਂ-ਨਵੀਆਂ ਰੈਸਿਪੀਜ਼ ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਕਿ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜੋ ਵੀ ਚੀਜ਼ ਅਸੀਂ ਤੁਹਾਨੂੰ ਬਣਾਉਣੀ ਸਿਖਾਈਏ ਉਹ ਚੀਜ਼ ਟੇਸਟੀ ਤਾਂ ਹੋਵੇ ਹੀ ਹੋਵੇ, ਉਸ ਦੇ ਨਾਲ ਨਾਲ ਤੁਹਾਡੇ ਸਰੀਰ ਦੇ ਲਈ ਫਾਇਦੇਮੰਦ ਵੀ ਹੋਵੇ। ਅੱਜ ਜਿਹੜੀ ਰੈਸਿਪੀ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ, ਇਸ ਨੂੰ ਬਣਾਉਣਾ ਜ਼ਰੂਰ ਤੋਂ ਸਿੱਖੋ। ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਜੀ ਕੁਮਾਰ ਦਾ ਅਚਾਰ, ਕਿ ਕਿਸ ਤਰ੍ਹਾਂ ਅਸੀਂ ਕੱਚੇ ਕੁਮਾਰ ਦਾ ਅਚਾਰ ਪਾ ਸਕਦੇ ਹਾਂ ਇਸ ਨੂੰ ਉਬਾਲੇ ਭੁੰਨੇ ਬਗੈਰ। ਜਦੋਂ ਅਸੀਂ ਕੁਮਾਰ ਦਾ ਅਚਾਰ ਉਬਾਲ ਕੇ ਪਾਉਂਦੇ ਹਾਂ ਤੇ ਕੁਮਾਰ ਦੇ ਜਿਹੜੇ ਬਹੁਤ ਸਾਰੇ ਤੱਤ ਨੇ ਉਹ ਨਿਕਲ ਜਾਂਦੇ ਨੇ, ਤੇ ਅਸੀਂ ਪੂਰਾ ਤੱਤਾਂ ਦੇ ਨਾਲ ਭਰਪੂਰ ਜਿਹੜਾ ਇਹ ਅਚਾਰ ਤੁਹਾਨੂੰ ਅੱਜ ਬਣਾਉਣਾ ਸਿਖਾ ਰਹੇ ਹਾਂ, ਜਿਸ ਦੇ ਨਾਲ ਤੁਹਾਡਾ ਸਮਾਂ ਵੀ ਘੱਟ ਲੱਗੇਗਾ ਤੇ ਸਮਾਨ ਵੀ ਘੱਟ ਲੱਗੇਗਾ, ਤੇ ਉੱਪਰ ਦੀ ਅਚਾਰ ਤੁਹਾਡਾ ਇੰਨਾ ਜ਼ਿਆਦਾ ਫਾਇਦੇਮੰਦ ਹੋਵੇਗਾ। ਜੇਕਰ ਤੁਹਾਨੂੰ ਕੋਈ ਵੀ ਦਿੱਕਤ ਹੈ, ਜਿਸ ਤਰ੍ਹਾਂ ਕਿ ਸਿਰ ਦੇ ਵਾਲ ਝੜ ਰਹੇ ਨੇ ਜਾਂ ਫਿਰ ਚਿਹਰੇ 'ਤੇ ਦਾਗ ਪੱਕ ਰਹੇ ਨੇ, ਕੋਈ ਵੀ ਦਾਗ ਧੱਬਾ ਬਹੁਤ ਜਲਦੀ ਚਿਹਰੇ 'ਤੇ ਪੈ ਜਾਂਦਾ ਅਤੇ ਉਹ ਪੱਕ ਜਾਂਦਾ, ਦਾਗ ਤੁਹਾਡਾ ਜਾਂਦਾ ਨਹੀਂ, ਜਾਂ ਤਾਂ ਫਿਰ ਸਰੀਰ 'ਚ ਕੋਈ ਗੋਡਿਆਂ ਦਾ, ਮੋਢਿਆਂ ਦਾ ਕੋਈ ਵੀ ਇੱਦਾਂ ਦਾ ਦਰਦ ਹੈਗਾ ਜਿਹੜਾ ਕਿ ਜਾਂਦਾ ਨਹੀਂ, ਉਹਨਾਂ ਸਾਰੀਆਂ ਬਿਮਾਰੀਆਂ ਨੂੰ ਜੜ੍ਹੋਂ ਖਤਮ ਕਰਨ ਲਈ ਤੁਹਾਨੂੰ ਕੁਮਾਰ ਦਾ ਇਹ ਅਚਾਰ ਜ਼ਰੂਰ ਤੋਂ ਪਾਉਣਾ ਚਾਹੀਦਾ ਹੈ। ਕੁਮਾਰ ਦਾ ਅਚਾਰ ਪਾਉਣ ਦੇ ਲਈ ਸਭ ਤੋਂ ਪਹਿਲਾਂ ਜੀ ਅਸੀਂ ਕੁਮਾਰ ਲੈ ਲੈਣਾ, ਉਸਨੂੰ ਅਸੀਂ ਬਿਲਕੁਲ ਗਰਮ ਪਾਣੀ ਦੇ ਵਿੱਚ ਇੱਕ ਚਮਚ ਨਮਕ ਦਾ ਪਾ ਕੇ ਥੋੜ੍ਹੇ ਟਾਈਮ ਦੇ ਲਈ ਇਸ ਤਰ੍ਹਾਂ ਬਰਤਨ ਦੇ ਵਿੱਚ ਆਪਾਂ ਢੱਕ ਕੇ ਰੱਖ ਦੇਣਾ। ਉਸਨੂੰ ਚੰਗੀ ਤਰ੍ਹਾਂ ਕਵਰ ਕਰ ਦਿਓ, ਢੱਕ ਦਿਓ ਤਾਂ ਜੋ ਉਸਦੇ ਭਾਫ ਕਿਤੋਂ ਵੀ ਬਾਹਰ ਨਾ ਨਿਕਲੇ। ਅਤੇ ਪੰਜ ਮਿੰਟ ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਸੁੱਕਣਾ ਪਾ ਦੇਵਾਂਗੇ। ਇੰਨੇ ਵਿੱਚ ਇਹਨਾਂ ਦਾ ਥੋੜ੍ਹਾ ਜਿਹਾ ਛਿਲਕਾ ਜਿਹੜਾ ਉਹ ਨਰਮ ਹੋ ਜਾਏਗਾ, ਕਿਉਂਕਿ ਕੁਮਾਰ ਦਾ ਜਿਹੜਾ ਛਿਲਕਾ ਹੁੰਦਾ ਬਹੁਤ ਜ਼ਿਆਦਾ ਸਖਤ ਹੁੰਦਾ, ਉਹ ਥੋੜ੍ਹਾ ਜਿਹਾ ਨਰਮ ਪੈ ਜਾਵੇਗਾ। ਉਸ ਤੋਂ ਬਾਅਦ ਆਪਾਂ ਕੋਟਨ ਦਾ ਕੱਪੜਾ ਲੈ ਕੇ ਉਸ ਦੇ ਨਾਲ ਇਸ ਨੂੰ ਸਾਫ਼ ਕਰ ਲਵਾਂਗੇ। ਆਪਾਂ ਕੁਮਾਰ ਦੇ ਪੱਤਿਆਂ 'ਤੇ ਪਾਣੀ ਬਿਲਕੁਲ ਵੀ ਨਹੀਂ ਰਹਿਣ ਦੇਣਾ, ਕਿਉਂਕਿ ਜੇਕਰ ਕੁਮਾਰ 'ਤੇ ਪਾਣੀ ਰਹਿ ਜਾਂਦਾ ਹੈ ਤੇ ਜਿਹੜਾ ਸਾਡਾ ਅਚਾਰ ਹੈ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ, ਅਚਾਰ ਨੂੰ ਉੱਲੀ ਲੱਗ ਜਾਂਦੀ ਹੈ। ਇਸ ਦੇ ਲਈ ਆਪਾਂ ਇਸ 'ਤੇ ਪਾਣੀ ਬਿਲਕੁਲ ਨਹੀਂ ਰਹਿਣ ਦੇਣਾ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਆਪਾਂ ਕੁਮਾਰ ਨੂੰ ਸਾਈਡਾਂ ਤੋਂ ਸਾਫ਼ ਕਰ ਲਵਾਂਗੇ। ਇਸ ਦੇ ਜਿਹੜੇ ਕੰਡੇ ਜਿਹੇ ਲੱਗੇ ਹੁੰਦੇ ਨੇ ਆਪਾਂ ਬਿਲਕੁਲ ਉਤਾਰ ਦੇਣੇ ਨੇ। ਚਾਕੂ ਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਬਿਲਕੁਲ ਸਾਫ਼ ਕਰ ਲਵਾਂਗੇ। ਆਪਾਂ ਇਹਨਾਂ ਦਾ ਕੋਈ ਛਿਲਕ ਨਹੀਂ ਉਤਾਰਨਾ, ਗੁੱਦ ਨਹੀਂ ਕੱਢਣੀ ਇਹਨਾਂ ਦੇ ਵਿੱਚੋਂ, ਬਿਲਕੁਲ ਐਸੇ ਤਰੀਕੇ ਦੇ ਨਾਲ ਅਚਾਰ ਆਪਾਂ ਪਾਵਾਂਗੇ ਛਿਲਕ ਦੇ ਸਮੇਤ, ਤੇ ਤੁਹਾਡਾ ਅਚਾਰ ਖਾਣ ਦੇ ਵਿੱਚ ਇੰਨਾ ਜ਼ਿਆਦਾ ਟੇਸਟੀ ਤੇ ਇੰਨਾ ਜ਼ਿਆਦਾ ਫਾਇਦੇਮੰਦ ਹੋਵੇਗਾ।
ਜੇਕਰ ਤੁਸੀਂ ਵੀ ਇਹ ਅਚਾਰ ਚਿਰਾਂ ਤੋਂ ਬਣਾਉਣ ਬਾਰੇ ਸੋਚ ਰਹੇ ਹੋ ਤੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ, ਬਟ ਵੀਡੀਓਜ਼ ਵੇਖਦੇ ਹੋ ਕਿ ਉਬਾਲ ਕੇ ਪਾਓ ਤੇ ਤੁਹਾਡੇ ਮਨ ਦੇ ਵਿੱਚ ਵੀ ਇਹ ਵਹਿਮ ਹੈ ਕਿ ਉਸਦੇ ਨਾਲ ਤਾਂ ਤੱਤ ਘੱਟ ਜਾਣਗੇ ਜਾਂ ਤਾਂ ਫਿਰ ਤੱਤ ਖਤਮ ਹੋ ਜਾਣਗੇ, ਤਾਂ ਤੁਸੀਂ ਇਸ ਡਰ ਤੋਂ ਅਚਾਰ ਨਹੀਂ ਬਣਾ ਰਹੇ। ਤਾਂ ਇਹ ਡਰ ਵੀ ਹੈ ਬਟ ਹੈ ਵੀ ਸੱਚਾ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਉਬਾਲ ਦਿੰਦੇ ਹਾਂ ਤਾਂ ਇਸ ਦੇ ਬਹੁਤ ਸਾਰੇ ਤੱਤ ਨੇ ਜਿਹੜੇ ਉਹ ਪਾਣੀ ਦੇ ਵਿੱਚ ਘੁਲ ਜਾਂਦੇ ਨੇ ਅਤੇ ਤੱਤ ਜਿਹੜੇ ਸਾਡੇ ਅਚਾਰ ਦੇ ਵਿੱਚੋਂ ਬਹੁਤ ਤੱਤ ਘੱਟ ਜਾਂਦੇ ਨੇ। ਇਸ ਲਈ ਸਾਨੂੰ ਇਹ ਅਚਾਰ ਇਸੇ ਤਰ੍ਹਾਂ ਬਣਾਉਣਾ ਚਾਹੀਦਾ। ਇਸ ਦੇ ਕੰਡੇ ਜਿਹੜੇ ਨੇ ਆਪਾਂ ਉਤਾਰ ਲਏ ਨੇ। ਇਸ ਤੋਂ ਬਾਅਦ ਜੀ ਆਪਾਂ ਆਪਣੀ ਮਰਜ਼ੀ ਅਨੁਸਾਰ ਦੀ ਸ਼ੇਪ ਇਹਨਾਂ ਨੂੰ ਦੇ ਕੇ ਕੱਟ ਕਰ ਲੈਣਾ। ਜੇਕਰ ਤੁਸੀਂ ਵੱਡੀਆਂ ਫਾੜੀਆਂ ਇਹਨਾਂ ਦੀਆਂ ਕਰਨੀਆਂ ਤਾਂ ਤੁਸੀਂ ਕਾਫੀ ਮੋਟਾ ਮੋਟਾ ਕੱਟ ਕਰ ਸਕਦੇ ਹੋ। ਜੇਕਰ ਠੀਕ ਠੀਕ ਰੱਖਣੇ ਤਾਂ ਤੁਸੀਂ ਇੱਦਾਂ ਦਾ ਕੱਟ ਇਹਨਾਂ ਨੂੰ ਕਰ ਸਕਦੇ ਹੋ। ਅਤੇ ਇੱਕ ਗੱਲ ਹੋਰ ਤੁਸੀਂ ਯਾਦ ਰੱਖਿਓ, ਇੱਕ ਵਾਰ ਮੈਂ ਨਾ ਸਬਜ਼ੀ ਦੀ ਇੱਕ ਵੀਡੀਓ ਪਾਈ ਸੀ ਕੁਮਾਰ ਦੀ ਸਬਜ਼ੀ, ਉਸ 'ਤੇ ਮੈਨੂੰ ਕਮੈਂਟ ਆਇਆ ਸੀ ਕਿ ਸਬਜ਼ੀ ਜਿਹੜੀ ਆ ਉਹ ਕੜਵੀ ਬਣ ਜਾਂਦੀ ਹੈ। ਕੁਮਾਰ ਦੀਆਂ ਜਿਹੜੀਆਂ ਨੇ ਕਈ ਕਿਸਮਾਂ ਹੁੰਦੀਆਂ ਨੇ ਅਤੇ ਉਸ ਦੇ ਵਿੱਚ ਜਿਹੜਾ ਕੁਮਾਰ ਹੈ ਸਾਡਾ ਖੱਟਾ ਵੀ ਹੁੰਦਾ, ਕੌੜਾ ਵੀ ਹੁੰਦਾ ਅਤੇ ਇੱਕ ਕਿਸਮ ਐ ਇਸ ਤਰ੍ਹਾਂ ਦੀ ਹੁੰਦੀ ਆ ਜਿਸ ਵਿੱਚ ਕੁਮਾਰ ਦਾ ਕੋਈ ਟੇਸਟ ਹੀ ਨਹੀਂ ਹੁੰਦਾ, ਮਤਲਬ ਕੁਮਾਰ ਸਾਡਾ ਜਿਹੜਾ ਫਿੱਕਾ ਹੁੰਦਾ। ਅਤੇ ਜੇਕਰ ਤੁਹਾਡਾ ਇੱਕ ਵਾਰ ਇਸ ਨੂੰ ਖਾ ਕੇ ਜ਼ਰੂਰ ਟੇਸਟ ਚੈੱਕ ਕਰ ਲਿਓ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡਾ ਕੁਮਾਰ ਕਿੱਦਾਂ ਦਾ। ਅਤੇ ਜੇਕਰ ਤੁਹਾਡਾ ਕੁਮਾਰ ਕੜਵਾ ਜਾਂ ਖੱਟਾ ਤਾਂ ਵੀ ਡਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਤੁਹਾਨੂੰ ਵੀਡੀਓ ਦੇ ਬਿਲਕੁਲ ਲਾਸਟ 'ਤੇ ਇੱਕ ਚੀਜ਼ ਦੱਸੂੰਗੀ, ਜੇਕਰ ਤੁਸੀਂ ਉਹ ਚੀਜ਼ ਅਚਾਰ ਦੇ ਵਿੱਚ ਪਾ ਦਿੰਦੇ ਹੋ ਜਾਂ ਸਬਜ਼ੀ ਦੇ ਵਿੱਚ ਵੀ ਪਾ ਦਿੰਦੇ ਹੋ ਤੇ ਤੁਹਾਡੀ ਸਬਜ਼ੀ ਕਦੇ ਵੀ ਕੌੜੀ ਜਾਂ ਖੱਟੀ ਨਹੀਂ ਬਣੇਗੀ। ਉਹ ਕਿਹੜੀ ਚੀਜ਼ ਹੈ ਉਹ ਮੈਂ ਤੁਹਾਨੂੰ ਵੀਡੀਓ ਦੇ ਲਾਸਟ 'ਤੇ ਜ਼ਰੂਰ ਦੱਸੂੰਗੀ ਅਤੇ ਉਸ ਨੂੰ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ, ਵੀਡੀਓ ਨੂੰ ਕਿਤੋਂ ਵੀ ਸਕਿੱਪ ਨਾ ਕਰਿਓ। ਅਤੇ ਹੁਣ ਅਸੀਂ ਇਹਨਾਂ ਨੂੰ ਕੱਟ ਕੇ ਇਹਨਾਂ ਦੇ ਪੀਸ ਬਣਾ ਲਏ ਨੇ। ਵੇਖੋ ਜੀ, ਇਹ ਗੁੱਦ ਨਾਲ ਕਿੰਨੇ ਜ਼ਿਆਦਾ ਭਰੇ ਹੋਏ ਨੇ, ਬਿਲਕੁਲ ਫੁੱਲ ਨੇ ਗੁੱਦ ਦੇ ਨਾਲ। ਜਿਸ ਤਰ੍ਹਾਂ ਤੁਸੀਂ ਵੇਖ ਹੀ ਪਾ ਰਹੇ ਹੋ ਕਿ ਇਹਨਾਂ ਦੇ ਵਿੱਚ ਪੂਰੀ ਫੁੱਲ ਗੁੱਦ ਹੈ ਅਤੇ ਕੋਈ ਜ਼ਿਆਦਾ ਇਹ ਸਾਨੇ ਸੁਕਾਏ ਨਹੀਂ ਅਤੇ ਬਿਲਕੁਲ ਘੱਟ ਜਿਹੇ ਅਸੀਂ ਮਸਾਲੇ ਇਸ ਵਿੱਚ ਪਾਵਾਂਗੇ, ਉਹੀ ਮਸਾਲੇ ਜੋ ਆਪਾਂ ਹਰ ਇੱਕ ਅਚਾਰ ਦੇ ਵਿੱਚ ਪਾਉਂਦੇ ਹਾਂ। ਨਾ ਹੀ ਤਾਂ ਅਸੀਂ ਇਹਨਾਂ ਨੂੰ ਕੋਈ ਹਲਕਾ ਜਿਹਾ ਫਰਾਈ ਕਰਨਾ ਹੈ ਅਤੇ ਨਾ ਹੀ ਕੋਈ ਹਲਕਾ ਗ੍ਰੈਂਡ ਕਰਨਾ ਹੈ। ਆਪਾਂ ਬਿਲਕੁਲ ਜਿਸ ਤਰ੍ਹਾਂ ਇਹ ਹੈਗੇ ਨੇ ਆਪਾਂ ਉਸੇ ਤਰ੍ਹਾਂ ਅਚਾਰ ਦੇ ਵਿੱਚ ਪਾ ਦੇਣੇ ਨੇ।
ਜਿਸ ਤਰ੍ਹਾਂ ਕਿ ਮਸਾਲਿਆਂ ਦੇ ਵਿੱਚ ਅਸੀਂ ਲਿਆ ਹੈ ਜੀ ਸੁੱਕਾ ਧਨੀਆ, ਮੇਥੀ ਦਾਣਾ, ਕਲੌਂਜੀ, ਸੌਂਫ ਅਤੇ ਥੋੜ੍ਹੀ ਜਿਹੀ ਅਜਵਾਇਣ। ਜੇਕਰ ਤੁਹਾਡੇ ਕੋਲ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਇਹਨਾਂ 'ਚ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਆਪਸ਼ਨਲ ਨੇ, ਜੇ ਨਹੀਂ ਹੈਗੀਆਂ ਤਾਂ ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਇਹਨਾਂ ਦੇ ਵਿੱਚ ਦੋ ਚੀਜ਼ਾਂ ਪਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਜੋ ਸਾਨੂੰ ਲਾਜ਼ਮੀ ਪਾਉਣੀਆਂ ਚਾਹੀਦੀਆਂ ਨੇ। ਅਜਵਾਇਣ ਅਤੇ ਸੌਂਫ ਸਾਨੂੰ ਜ਼ਰੂਰ ਤੋਂ ਇਸ ਅਚਾਰ ਦੇ ਵਿੱਚ ਪਾਉਣੀ ਚਾਹੀਦੀ ਹੈ। ਬਾਕੀ ਚੀਜ਼ਾਂ ਆਪਸ਼ਨਲ ਨੇ, ਜੇ ਹੈਗੀਆਂ ਨੇ ਤਾਂ ਪਾਓ, ਨਹੀਂ ਤਾਂ ਸਕਿੱਪ ਕਰੋ। ਅਤੇ ਜੇਕਰ ਤੁਸੀਂ ਵਾਕਈ 'ਚ ਹੀ ਇਸ ਨੂੰ ਕੋਈ ਬਿਮਾਰੀ ਨੂੰ ਦੂਰ ਕਰਨ ਲਈ ਅਚਾਰ ਬਣਾ ਰਹੇ ਹੋ ਤਾਂ ਤੁਸੀਂ ਇਸ ਦੇ ਵਿੱਚ ਨਮਕ ਮਿਰਚ ਵੀ ਅਤੇ ਮਸਾਲੇ ਵੀ ਜਿੰਨਾ ਹੋ ਸਕੇ ਤੁਸੀਂ ਘੱਟ ਅਤੇ ਬਹੁਤ ਸਿੰਪਲ ਅਚਾਰ ਬਣਾਉਣਾ। ਅਤੇ ਹੁਣ ਆਪਾਂ ਜੀ ਟੇਸਟ ਦੇ ਅਕੋਰਡਿੰਗ ਇਸ ਦੇ ਵਿੱਚ ਨਮਕ ਅਤੇ ਮਿਰਚ ਪਾ ਦੇਵਾਂਗੇ। ਹਲਦੀ ਆਪਾਂ ਜਿੰਨਾ ਕੁ ਕਲਰ ਆਪਾਂ ਨੇ ਕਰਨਾ ਉਨਾ ਕੁ ਠੀਕ ਹੈ। ਜੇਕਰ ਤੁਸੀਂ ਨਹੀਂ ਪਾਉਣੀ, ਗਰੀਨ ਗਰੀਨ ਹੀ ਰੱਖਣਾ ਤਾਂ ਤੁਸੀਂ ਇਸ ਤਰ੍ਹਾਂ ਦਾ ਵੀ ਰੱਖ ਸਕਦੇ ਹੋ। ਲਓ ਜੀ, ਸਾਰੇ ਮਿਰਚ ਮਸਾਲੇ ਆਪਾਂ ਨੇ ਇਸ 'ਚ ਪਾ ਦਿੱਤੇ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਆਪਸ ਦੇ ਵਿੱਚ ਮਿਕਸ ਕਰ ਲੈਣਾ ਗਾ। ਮਿਕਸ ਕਰਨ ਤੋਂ ਬਾਅਦ ਤੁਸੀਂ ਧਿਆਨ ਰੱਖਣਾ ਕਿ ਅਸੀਂ ਕਿਹੜੀ ਚੀਜ਼ ਇਸ ਦੇ ਵਿੱਚ ਕਦੋਂ ਪਾਈ ਹੈ। ਜੋ ਚੀਜ਼ ਅਸੀਂ ਜਿਸ ਟਾਈਮ 'ਤੇ ਪਾ ਰਹੇ ਹਾਂ ਉਹ ਉਸੇ ਟਾਈਮ 'ਤੇ ਪਾਉਣੀ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰਕੇ ਥੋੜ੍ਹੀ ਦੇਰ ਦੇ ਲਈ ਰੈਸਟ ਦੇ ਲਈ ਰੱਖ ਦੇਣਾ। ਰੈਸਟ ਦੇ ਲਈ ਰੱਖ ਕੇ ਆਪਾਂ ਨੇ ਜੀ ਸਰ੍ਹੋਂ ਦਾ ਤੇਲ ਲੈਣਾ। ਸਰ੍ਹੋਂ ਦੇ ਤੇਲ ਨੂੰ ਬਹੁਤ ਚੰਗੀ ਤਰ੍ਹਾਂ ਅਸੀਂ ਗਰਮ ਕਰਨਾ ਹੈਗਾ ਤਾਂ ਜੋ ਉਸਦਾ ਕੱਚਾਪਣ ਹੈ ਜਿਹੜਾ ਨਿਕਲ ਜੇ। ਫਿਰ ਆਪਾਂ ਇਸ ਦੇ ਵਿੱਚ ਬਿਲਕੁਲ ਠੰਡਾ ਕਰਕੇ ਤੇਲ ਮਿਕਸ ਕਰਨਾ, ਗਰਮ ਤੇਲ ਇਸ ਦੇ ਵਿੱਚ ਅਸੀਂ ਨਹੀਂ ਪਾਉਣਾ। ਠੰਡਾ ਕਰਕੇ ਤੇਲ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ ਅਤੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਨਮਕ ਮਿਰਚ ਨੂੰ ਜੀ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ, ਕਿਉਂਕਿ ਫਾੜੀਆਂ ਮੋਟੀਆਂ ਹੁੰਦੀਆਂ ਨੇ ਤੇ ਨੂਣ ਮਿਰਚ ਹੈ ਜਿਹੜਾ ਉਹ ਨੀਚੇ ਚਲੇ ਜਾਂਦਾ ਹੈ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਵੀ ਆਪਾਂ ਇਹਨਾਂ ਨੂੰ ਜਦੋਂ ਆਪਾਂ ਨੇ ਅਚਾਰ ਬਣਾਇਆ ਉਸੇ ਟਾਈਮ ਹੀ ਆਪਾਂ ਕਿਸੇ ਡੱਬੇ ਪੀਪੀ ਦੇ ਵਿੱਚ ਇਹਨਾਂ ਨੂੰ ਨਹੀਂ ਪਾਉਣਾ, ਬਲਕਿ ਆਪਾਂ ਸਾਰਾ ਨਮਕ ਮਿਰਚ ਮਿਕਸ ਕਰਨ ਤੋਂ ਬਾਅਦ ਵੀ ਪੰਜ ਚਾਰ ਮਿੰਟਾਂ ਦੇ ਲਈ ਅਚਾਰ ਇਸੇ ਤਰ੍ਹਾਂ ਛੱਡਣਾ ਰੈਸਟ ਦੇ ਲਈ ਅਤੇ ਉਸ ਤੋਂ ਬਾਅਦ ਆਪਾਂ ਕਿਸੇ ਡੱਬੇ ਪੀਪੀ ਦੇ ਵਿੱਚ ਇਹ ਪਾ ਦੇਣਾ।
ਲਓ ਜੀ, ਬਹੁਤ ਹੀ ਸਿੰਪਲ ਜਿਹਾ ਅਚਾਰ ਆਪਾਂ ਬਣਾ ਕੇ ਤਿਆਰ ਕਰ ਲਿਆ। ਜੇਕਰ ਕਿਸੇ ਬਿਮਾਰੀ ਦੇ ਲਈ ਬਣਾ ਰਹੇ ਹੋ ਤਾਂ ਇਸ ਦੇ ਵਿੱਚ ਨਮਕ ਮਿਰਚ ਬਹੁਤ ਹੀ ਘੱਟ ਰੱਖਣਾ, ਹਰ ਇੱਕ ਚੀਜ਼ ਘੱਟ ਰੱਖਣੀ ਹੈ। ਇਸ ਦੇ ਵਿੱਚ ਨਮਕ ਮਿਰਚ ਆਪਾਂ ਤੇਜ਼ ਨਹੀਂ ਕਰਨਾ। ਅਤੇ ਪੰਜ ਮਿੰਟ ਰੈਸਟ ਆਪਾਂ ਰੱਖ ਤਾ ਦਿੱਤਾ ਗਾ। ਪੰਜ ਮਿੰਟ ਰੈਸਟ ਤੋਂ ਬਾਅਦ ਆਪਾਂ ਇਸ ਨੂੰ ਕਿਸੇ ਡੱਬੇ ਪੀਪੇ ਦੇ ਵਿੱਚ ਪਾ ਦੇਣਾ। ਅਤੇ ਫਿਰ ਜਿਹੜੀ ਮੈਂ ਤੁਹਾਨੂੰ ਮੇਨ ਚੀਜ਼ ਦੱਸੀ ਸੀ ਕਿ ਜੇਕਰ ਤੁਹਾਡਾ ਕੁਮਾਰ ਕੜਵਾ ਹੈ ਜਾਂ ਖੱਟਾ ਹੈ ਤਾਂ ਇਸ ਦੇ ਵਿੱਚ ਕਿਹੜੀ ਚੀਜ਼ ਪਾਉਣੀ ਹੈ, ਤਾਂ ਆਪਾਂ ਸਭ ਤੋਂ ਪਹਿਲਾਂ ਦੱਬ ਦੱਬ ਕੇ ਪੂਰਾ ਡੱਬਾ ਫੁੱਲ ਕਰ ਦੇਵਾਂਗੇ। ਉਸ ਦੇ ਬਾਅਦ ਆਪਾਂ ਬਿਨਾਂ ਹਿਲਾਏ, ਬਿਨਾਂ ਇਸ ਦੇ ਵਿੱਚ ਮਿਕਸ ਕਰੇ, ਆਪਾਂ ਬਿਲਕੁਲ ਢੱਕਣ ਬੰਦ ਕਰਨ ਸਮੇਂ ਇਸ ਦੇ ਵਿੱਚ ਇੱਕ ਕੜਛੀ ਸ਼ੱਕਰ ਦੀ ਪਾ ਦੇਵਾਂਗੇ। ਸ਼ੱਕਰ ਦੀ ਆਪਾਂ ਇਹ ਡੱਬਾ ਪੀਪੀ ਪਾ ਕੇ ਵੀ ਸ਼ੱਕਰ ਨਹੀਂ ਹਿਲਾਉਣਾ, ਬਿਲਕੁਲ ਇਸੇ ਤਰ੍ਹਾਂ ਆਪਾਂ ਰੱਖ ਦੇਣਾ। ਦੋ ਮਹੀਨਿਆਂ ਦੇ ਬਾਅਦ ਤੁਸੀਂ ਇਹ ਅਚਾਰ ਦਾ ਟੇਸਟ ਵੀ ਦੇਖਿਓ, ਕਲਰ ਵੀ ਦੇਖਿਓ, ਕਿੰਨਾ ਜ਼ਿਆਦਾ ਵਧੀਆ ਬਣ ਜਾਏਗਾ। ਜੇ ਤੁਸੀਂ ਸੋਚੋ ਕਿ ਜਦੋਂ ਅਸੀਂ ਪਾਇਆ ਉਦੋਂ ਹੀ ਅਸੀਂ ਖਾ ਲਈਏ, ਉਸ ਤਰ੍ਹਾਂ ਇਹ ਨਹੀਂ ਬਣਦਾ। ਇਸ ਨੂੰ ਬਣਨ ਵਿੱਚ ਦੋ ਮਹੀਨਿਆਂ ਦਾ ਸਮਾਂ ਲੱਗ ਜਾਂਦਾ ਅਤੇ ਬਹੁਤ ਹੀ ਵਧੀਆ ਇਹ ਅਚਾਰ ਬਣ ਕੇ ਤਿਆਰ ਹੋਵੇਗਾ। ਬਹੁਤ ਸਾਰੀਆਂ ਬਿਮਾਰੀਆਂ ਨੂੰ ਜੜ੍ਹੋਂ ਖਤਮ ਕਰੇਗਾ। ਜੇਕਰ ਵੀਡੀਓ ਚੰਗੀ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।